ਬਾਹਰ।
ਆਹ ਦੇਖੋ ਜੀ ਸਾਡਾ ਸੇਵਕ। ਆਹ ਕੀ ਕਰ ਲਿਆ ਸੇਵਕਾ? ਆਹ ਕੀ ਕਰ ਲਿਆ?
ਦੇਖ ਲਾ।
ਤੂੰ ਤਾਂ ਪਿਸਤੌਲ ਪਾ ਲਿਆ ਹੈ।
ਪਿਸਤੌਲ ਦਾ ਕੰਮ ਹੈਗਾ ਇਹ।
ਇੱਧਰ ਨੂੰ ਆ।
ਸਤਿ ਸ਼੍ਰੀ ਅਕਾਲ। ਕਿਵੇਂ ਆ? ਉਹ ਨਜ਼ਰ ਲਵਾ ਲਈ ਹੈ
ਨਜ਼ਰ ਲੱਗ ਗਈ ਹੁਣ, ਵੀਡੀਓ ਬਣਦੀਆਂ ਦੀਆਂ, ਖੇਤਾਂ ਦੇ ਕੰਮ ਖਿੱਚ ਲਿਆ ਸੀਗਾ।
ਹਾਂ, ਨਜ਼ਰ ਲੱਗ ਗਈ ਹੈ। ਆਲੂ ਦੀ ਤਿਆਰੀ ਕਰਦੇ ਆ ਹੈ। ਹਲੋ।
ਫ੍ਰੈਕਚਰ ਆ ਮਾੜਾ ਜਿਹਾ।
ਹੈ?
ਬਾਲ ਤੇ ਮੈਂ ਤਾਂ ਕਹਦੀ ਚੇਪੀ ਚੁੱਪੀ ਲਾ ਦੇ।
ਹਾਂ।
ਉਹਨੇ ਲਾਈ ਨਹੀਂ ਹੈਗੀ। ਆਹ ਬੰਨਣ ਜਿਹਾ ਕਰਤਾ ਉਹਨੇ ਬਾਂਹ ਦਾ। ਉਹ ਤਕਲੀਫ ਕੋਈ ਨਹੀਂ।
ਅੱਛਾ।
ਯਾਨੀ ਬਾਂਹ ਤਾਂ ਤਾਂ ਚੱਕ ਨਹੀਂ ਹੁੰਦੀ, ਫਿਰ ਤਕਲੀਫ ਹੁੰਦੀ ਹੈ ਤਾਂ ਚੱਕ।
ਲੈ ਸਾਰੇ ਸੇਵਕ ਨੂੰ
ਗਿਰ ਗਿਆ ਹੈ?
ਹੈਂ?
ਗਿਰ ਗਿਆ?
ਹਾਂ, ਮੋਟਰਸਾਈਕਲ ਤੇ ਕਟਾਣਾ ਸਾਹਿਬ ਆਉਂਦੇ ਹੋਏ।
ਕਟਾਣਾ।
ਟਾਇਰ ਇਹ ਤਿਲਕ ਗਿਆ, ਹੌਲੀ ਹੋਤੀ ਨਾਲੇ। ਮੋਟਰਸਾਈਕਲ ਦਾ ਕੁਝ ਵੀ ਨਹੀਂ, ਝਰੀਟ ਵੀ ਨਹੀਂ ਆਈ। ਗੁਰਮੁਖ ਦੇ ਨਹੀਂ ਲੱਗੀ। ਬਸ ਸੱਟੇ ਮੇਰੇ ਲੱਗੀ ਆ ਵੀ ਖੱਬੇ ਪਾਸੇ, ਆਹ ਕੂਹਣੀ ਤੇ ਪੱਟੀ ਹੋਈ ਆ, ਆਹ ਗੋਡੇ ਤੇ ਹੋਈ ਚਿੱਪਣੇ ਤੇ।
ਹਾਂ, ਗੋਡਾ ਵੀ ਲੱਗਿਆ ਹੈ ਨਾ ਥੱਲੇ। ਚਲ ਕੋਈ ਨਾ, ਹਾਂ, ਟਰੈਕਟਰ ਇਹ ਚਲਾਉਣਗੇ ਹੁਣ।
ਕੋਈ ਨਾ, ਹੁਣ ਕਰਦੇ ਆ ਤਿਆਰੀ।
ਤਿਆਰੀ ਨਾਲ।
ਕਰਦੇ ਆ ਬਸ ਅੱਜ ਹੁਣ ਮਹਾ ਵੀ ਇਹ ਤੋਂ ਤਾਂ ਹੁਣ ਆਹੀ ਨਹੀਂ ਮੁੱਕਦਾ, ਕਦੇ ਉੱਧਰ ਨੂੰ, ਕਦੇ ਉੱਧਰ ਨੂੰ। ਨਾ ਸਾਰਾ ਕੁਝ।
ਹਾਂ, ਚੱਲਣਾ ਤੇ ਖਤਰਾ ਤੇ ਚੱਲੀ ਜਾਂਦਾ, ਕਿਹੜਾ ਗੇਟ ਪਾ ਲਾ ਕੇ।
ਹਾਂ, ਬੜਾ ਟਰੈਕਟਰ ਚੱਲੀ ਜਾਂਦਾ।
ਅਸੀਂ ਤਾਂ ਆਪ ਕਿਹਾ ਸੀਗਾ, ਲੈ ਵੀ ਨਜ਼ਰ ਲੱਗ ਗਈ ਸੇਵਕ ਨੂੰ ਤਾਂ। ਸਾਰੇ ਸੇਵਕ ਸੇਵਕ ਹੁੰਦੀ ਆ।
ਵੀ ਨਹੀਂ ਬੰਦ ਹੁੰਦਾ।
ਉਹ ਮੈਂ ਵੀ ਕਿਹਾ, ਮੈਂ ਕਿਹਾ ਗੋਲ ਪਰਨਾ
ਆਹ ਹੱਥ ਨਹੀਂ, ਉਹ ਕਹਿੰਦਾ ਚੱਕਣਾ ਨਹੀਂ ਹੈਗਾ। ਇਹ ਜਿਹੜੀ ਹੰਸ ਵਾਲੀ ਹੱਡੀ ਆ ਨਾ।
ਹਾਂ, ਇਹ ਉੱਪਰ ਨੂੰ ਨਹੀਂ ਚੱਕਣੀ।
ਹਾਂ, ਇਹਦੇ ਵਿੱਚ ਬਾਲ ਤੇੜ ਆ। ਇਹਦੇ ਵਿੱਚ ਥੋੜੀ ਜਿਹੀ ਗਰੰਟੀ।
ਭਾਈ ਅਸੀਂ ਗਏ ਹੋਏ ਸੀਗੇ।
ਲੱਗਿਆ ਬਹੁਤ ਜ਼ੋਰ
ਨਾਲ। ਸੇਵਕ ਨੇ ਸਾਡੇ ਪਿੱਛੋਂ ਪਿੱਛੋਂ ਸੱਟ ਮਰਾ ਲਈ। ਅਸੀਂ ਗਏ ਹੋਏ ਸੀ, ਸੇਵਕ ਨੇ ਸਾਡੇ ਪਿੱਛੋਂ ਪਿੱਛੋਂ ਸੱਟ ਮਰਾ ਲਈ।
ਹੋਰ ਮੈਂ ਤਾਂ ਸਮਾਂ ਤੇ ਉੱਧਰ ਤੋਂ
ਇੱਧਰ ਹੋ ਜਾ।
ਬਹੁਤ ਜਾਮ ਲੱਗਦਾ।
ਆਲੂਆਂ ਦੀ ਤਿਆਰੀ ਕਰੀ ਪਈ ਆ, ਕਿਉਂਕਿ ਸਾਰਾ ਕੰਮ ਸੇਵਕ ਦੇ ਸਿਰ ਤੇ ਹੀ ਆ, ਕਿਉਂਕਿ ਜੋ ਕਰਨਾ ਸੇਵਕ ਨੇ ਹੀ ਕੰਮ ਕਰਨਾ, ਹੋਰ ਕੋਈ ਨਹੀਂ ਮਤਲਬ ਕਰ ਸਕਦਾ।
ਬਹੁਤ ਹੈ, ਕੱਲ੍ਹ ਦਾ ਦੱਸਦੇ ਨੇ ਨਾ। ਚਲ ਅੱਜ ਮਾਰਦੇ ਨੇ ਸੁਹਾਗਾ ਸੁਹਾਗਾ ਮਾਰ ਕੇ ਇੱਧਰ ਫਿਰ ਉਹ ਇੱਕੋ ਸਾਈਡ ਆ ਆਪਣੀ ਖਿੱਚ ਕੇ।
ਆਹ ਜੀਰੀ ਖੜ੍ਹੀ ਆ, ਜੇ ਵੀ ਵੱਢਣੀ ਆ। ਉਧਰਲੀ ਮੋਟਰ ਤੇ ਵੀ ਖੜ੍ਹੀ ਆ।
ਬੈਗ ਸਮਰਾਉਣ ਗਿਆ, ਪਤਾ ਨਹੀਂ ਕੀ ਕਰਾਉਣ ਗਿਆ, ਬੈਗ ਦਾ ਜਿੱਪ ਲਵਾਉਣ ਗਿਆ। ਮੈਂ ਤਾਂ ਕਿਹਾ ਬਈ ਯਾਰ, ਫਿਰ ਮੈਂ ਕਰੇ ਉਹਨਾਂ ਨੇ ਅੱਡ ਕੀ ਕਰੇ, ਉਹਨਾਂ ਦਾ ਨਹੀਂ ਪਤਾ ਵੀ ਕਿੱਥੇ ਕੀ ਕਰਦੇ ਨੇ।
ਚੱਲੀਏ, ਬੈਠੋ, ਬੈਠੋ, ਬੈਠੋ। ਮੂਹਰੇ ਬੈਠ।
ਨਹੀਂ ਤਾਂ ਅੱਜ ਨੂੰ ਆਲੂ ਬੀਜਣ ਲੱਗ ਜਾਣਾ ਸੀ। 2 ਦਿਨ ਹੋ ਗਏ।
ਹਾਂ, ਤਾਂ ਹੀ ਕਹਿੰਦੇ ਹੁਣ ਅੱਜ ਤਾਂ ਬਿਜਾਈ ਸ਼ੁਰੂ ਹੋ ਜਾਣੀ ਸੀ।
ਉਹਦੇ ਜਾਨੂੰ ਸਾਰਿਆਂ ਨੇ ਬਰਾਬਰ ਆ ਜਾਣਾ।
ਚੱਲ ਕੋਈ ਹੈ, ਬਚਾਅ ਹੋ ਗਿਆ ਸੇਵਕ।
ਨਾ, ਟਾਈਮ
ਤਾਂ ਹੀ ਕਹਿੰਦੀ ਆ।
ਮੂੰਹ ਸਿਰ ਤੇ ਕਿਤੇ ਹੋਰ ਪਾਸੇ।
ਹੋਰ ਪਾਸੇ ਵੱਜਦੀ ਤਾਂ ਬਹੁਤ ਆ। ਚੱਲ ਕੋਈ ਗੱਲ ਨਹੀਂ, ਆਰਾਮ ਆ ਜਾਣਾ। ਕੋਈ ਨਾ, ਰਲ ਮਿਲ ਕੇ ਕੰਮ ਕਰ ਲੈਂਦੇ ਆ।
ਲੱਗਦੀ ਹੀ ਨਹੀਂ, ਪਤਾ ਨਹੀਂ ਕੀ ਗੱਲ।
ਤੇਰੇ ਨਾ ਹਰੇਕ ਕੰਮ ਜਦ ਕੰਮ ਕਰਨਾ
ਤੇ ਨਜ਼ਰ ਲੱਗ ਜਾਂਦੀ।
ਚਾਹੇ ਮੈਂ ਜਿੰਨਾ ਮਰਜ਼ੀ ਹੌਲੀ ਹੋਵਾਂ। ਪਿਛਲੀ ਵਾਰ ਆਲੂ ਬੀਜ ਕੇ ਹਟਿਆ ਹੀ ਸੀ, ਸਾਰਾ ਮੁਕਾ ਕੇ ਜਦ ਲੱਗੀ। ਆਹ ਦਵਾੜਾ ਰਹਿੰਦਾ ਸੀ ਬਸ।
ਤਾਂ ਹੀ ਕਹਿੰਦੇ ਨਜ਼ਰ ਲੱਗ ਜਾਂਦੀ ਆ, ਅਗਰ ਕਹਿੰਦੇ ਫਟਾਫਟ ਲੱਗੇ ਪਏ ਆ ਕੰਮ ਕਰਨ।
ਹਾਂ।
ਹੈਨਾ?
ਮਸ਼ੀਨਾਂ ਚੱਲ ਪਈਆਂ ਗੱਠਿਆਂ ਵਾਲੀਆਂ ਨਾ।
ਇਹ ਗੱਠਾਂ ਕਿਹਨੇ ਬਣਾਈਆਂ ਨੇ ਇਹ?
ਉਧਰ ਉਹ ਲੰਬੜਦਾਰਾਂ ਦੇ, ਬਿੱਟੂ ਦੇ।
ਅੱਛਾ, ਅੱਛਾ।
ਗੁਰਦੁਆਰਾ ਸਾਹਿਬ ਵੀ ਉਹ ਨੇ।
ਦੀਵਾਨ ਨੇ, ਹੈ ਨਾ? 28 ਤਰੀਕ ਦਾ ਤਾਂ ਨਹੀਂ ਹੈਗਾ ਕਿਤੇ?
27, 28 ਨੂੰ ਦੋ ਦਿਨ ਨੇ।
ਅੱਛਾ, ਤਿਆਰੀਆਂ ਚੱਲ ਰਹੀਆਂ ਨੇ।
26 ਨੂੰ ਪਾਠ।
ਅੱਜ ਕੀ ਹੈ? ਅੱਜ ਕੋਈ
ਲੱਗ ਗਿਆ ਪੋਸਟਰ।
ਆਹ ਤੇ ਲੱਗ ਗਿਆ।
ਅੱਛਾ, ਪੋਸਟਰ ਲੱਗ ਗਿਆ ਹੈ ਨਾ।
28 ਤਰੀਕ ਦਾ ਹੋਇਆ ਦੀਵਾਨ। ਇੱਕ ਅੱਧਾ, ਇੱਕ ਦੀਵਾਨ।
ਇੱਕ ਦਿਨ ਚ, ਇੱਕ ਰਾਤ ਨੂੰ।
ਅੱਛਾ। ਹੋਰ ਆ ਜਾਓ, ਚਾਹ ਪਾਣੀ?
ਨਹੀਂ, ਬਸ ਤੂੰ ਚਾਹ।
ਆ ਜਾਓ ਤੁਸੀਂ ਮੂਹਰੇ ਆ ਜਾਓ ਹੁਣ।
ਪਤਾ ਲੱਗ ਗਿਆ ਵੀ ਆ ਗਏ, ਹੁਣ ਆਪੇ ਲੈ ਕੇ ਜਾਣਗੇ। ਪਤਾ ਲੱਗ ਗਿਆ, ਸਾਨੂੰ ਵੀ ਨਹੀਂ ਬੁਲਾਇਆ।
ਉਹਦੀ ਤਾਂ ਮੱਤ ਵੱਜੀ ਪਈ ਆ।
ਪਤਾ ਇਕੱਲੇ ਜਾਣ ਦਾ ਔਖਾ, ਹੁਣ ਤੇਰੇ ਬਿਨਾਂ ਔਖਾ ਹੋ ਗਿਆ ਨਾ ਸਾਰਿਆਂ ਦਾ। ਚਲ ਕੋਈ ਨਾ, ਫੋਨ ਕਰਦੀਂ ਹੈ ਨਾ।
ਕੋਈ ਨੀ।
ਹਾਂ, ਕੋਈ ਵੀ ਕੰਮ ਹੋਇਆ ਫੋਨ ਕਰਦੀਂ। ਰਲ ਮਿਲ ਕੇ ਭਾਈ ਕਰ ਲਿਓ ਹੁਣ ਕੰਮ, ਤਾਂ ਹੀ ਕਹਿੰਦੇ ਆ। ਚਲ ਠੀਕ ਆ।
ਠੀਕ ਹੈ।
ਓਕੇ।
ਲਓ ਜੀ, ਸਾਡਾ ਸੇਵਕ ਲੱਗਿਆ ਹੋਇਆ ਸੁਹਾਗਾ ਮਾਰਨ। ਇਹਦੇ ਕੱਲ੍ਹ ਬਾਂਹ ਤੇ ਸੱਟ ਵੱਜੀ। ਟਟਾਣਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀਗਾ ਤੇ ਰਾਹ ਦੇ ਵਿੱਚ ਆਉਂਦੇ ਮੋਟਰਸਾਈਕਲ ਤੇ ਇਹਦੇ ਹੰਸ ਨੂੰ ਤੇ ਸੱਟ ਵੱਜੀ, ਤਰੇੜ ਆ ਗਈ ਮੋਢੇ ਤੇ, ਤੇ ਡਾਕਟਰ ਨੇ ਬੰਨ੍ਹਤਾ ਤੇ ਕਹਿੰਦਾ ਵੀ ਬਾਂਹ ਉੱਪਰ ਚੱਕਣੀ ਨਹੀਂ ਹੈਗੀ। ਹੁਣ ਅਸੀਂ ਰਲ ਮਿਲ ਕੇ ਇਹ ਆਲੂਆਂ ਵਾਲੇ ਖੇਤ ਤਿਆਰ ਕਰਾਂਗੇ। ਤੇ ਇਹਨੂੰ ਥੋੜ੍ਹਾ ਜਿਹਾ ਪਤਾ ਸੀਗਾ ਵੀ ਕਿੱਥੇ ਕੁ ਥੋੜ੍ਹਾ ਉੱਚਾ ਨੀਵਾਂ, ਕਿਉਂਕਿ ਵਾਹੁੰਦਾ ਇਹੀ ਆ। ਇਹਨੂੰ ਇਹ ਪਤਾ ਖੇਤ ਦੇ ਵੀ ਕਿਵੇਂ, ਕਿੱਧਰ ਆ ਉੱਚਾ, ਕਿੱਧਰੋਂ ਨੀਵੇਂ ਆ। ਇਹ ਕਹਿੰਦਾ ਮੈਂ ਮਾੜਾ ਜਿਹਾ ਮੈਂ ਵੀ ਉੱਚਾ ਨੀਵਾਂ ਢਲੀਆਂ ਖਿੱਚ ਦੇਵਾਂ, ਕਿਉਂ ਪਲਾਓ ਵੱਜਿਆ ਹੋਇਆ ਸੀਗਾ ਥੱਲੇ ਪਹਿਲਾਂ, ਤੇ ਇਸ ਕਰਕੇ ਮਾੜੀ ਜਿਹੀ ਕਰਾਹ ਜਿਹਾ ਵਾਂਗੂ ਲਾ ਦੂਗਾ ਪਹਿਲਾਂ ਸੁਹਾਗੇ ਨੂੰ, ਜਿੱਥੋਂ ਮਿੱਟੀ ਖਿੱਚਣੀ ਆ ਜਾਂ ਕਿੱਥੇ ਛੱਡਣੀ ਆ, ਉਹ ਲਾ ਕੇ ਫਿਰ ਬਾਅਦ ਦੇ ਵਿੱਚ ਆਪਾਂ ਸੁਹਾਗਾ ਮਾਰ ਦਾਂਗੇ, ਜਾਂ ਜਿਹੜਾ ਵਾਹੁਣਾ ਕਰਨਾ ਨਾਲ। ਹੁਣ ਰਲ ਮਿਲ ਕੇ ਹੀ ਹੋਣਾ, ਕਿਉਂਕਿ ਇਹਦੀ ਹੱਥ ਇੱਕੋ ਹੀ ਚੱਲਦਾ, ਔਖਾ ਹੁੰਦਾ। ਚਲੋ ਜੀ, ਕਰਦੇ ਆਂ ਰਲ ਮਿਲ ਕੇ ਕੰਮ। ਆਓ ਜੀ, ਦੇਖਦੇ ਰਹੋ। ਆ ਜਾਓ। ਕੁਝ ਪਲਾਓ ਲੱਗਦਾ ਨਾ ਸਾਈਡਾਂ ਤੇ, ਉੱਚਾ ਹੋ ਜਾਂਦਾ। ਢਲੀਆਂ ਪੈ ਜਾਂਦੀਆਂ ਨੇ ਫਿਰ ਉਹਦੇ ਕਰਕੇ। ਹੁਣ ਇਹਨੂੰ ਪਤਾ, ਹੁਣ ਇਹ ਸੁਹਾਗਾ ਮਾਰ ਦਿੰਦਾ, ਫਿਰ ਉਸ ਤੋਂ ਬਾਅਦ ਆਪਾਂ ਸੁਹਾਗਾ ਮਾਰ ਲਾਂਗੇ। ਫਿਰ ਜਿਹੜੇ ਤਵੀਆਂ ਪਾਉਣੀਆਂ ਨੇ, ਫਿਰ ਤਵੀਆਂ ਪਾ ਲਾਂਗੇ। ਆ ਫਿਰ ਮੂਹਰਿਓਂ ਜ਼ਿਆਦਾ ਮਿੱਟੀ ਭਰੂਗੀ ਨਹੀਂ।
ਜੇ ਹੁਣ ਦੇਖ, ਜੇ ਇੱਕ ਹੱਥ ਨਹੀਂ ਲਾਉਣਾ, ਕਿੰਨਾ ਔਖਾ ਲੱਗਦਾ ਹੈ ਨਾ? ਹੈਂ? ਹਾਂ, ਇਹੀ ਪਿੱਛੇ ਹੀ ਮਿੱਟੀ ਖਿੱਚਣ ਵਾਲੀ ਤੀ, ਮੂਹਰੇ ਤਾਂ ਠੀਕ ਆ, ਹੈ ਨਾ?
ਉਹ ਇੱਕੋ ਸਾਈਡ ਤੀ ਮਾੜੀ ਜਿਹੀ ਬਸ, ਬਾਕੀ ਤਾਂ ਫਿਰ ਤਵੀਆਂ ਨਾਲ ਪੁੱਠੇ ਗੇੜੇ ਲਾ ਲੈਣੇ ਆਪਾਂ ਨੇ।
ਹਾਂ, ਫਿਰ
ਤਵੀਆਂ ਦੇ ਪੁੱਠੇ ਗੇੜੇ ਲਾ ਲੈਣੇ ਆ।
ਅੱਛਾ, ਉਹ ਫਿਰ ਆਵੇ ਵੱਟ ਲਵੇ ਮਿੱਟੀ ਆ ਜੂਗੀ, ਹੈ ਨਾ?
ਵੱਟ ਲਵੇ ਮਾਰਨੀ। ਦੋ ਗੇੜੇ ਮਾਰੇ ਹੋਏ ਪੁੱਠੇ ਖੋਲ ਕੇ।
ਹਾਂ, ਚੱਲ ਠੀਕ ਆ, ਲੈ ਮੈਂ ਵਾਹੁਣਾ। ਹਾਂ, ਠੀਕ।
ਪਹਿਲਾਂ ਲੱਗਿਆ ਹੋਇਆ 1600 ਚੱਕਰ ਤੇ ਕਰ ਲਾ ਬਸ। ਆ ਇਹਦੇ ਲਵੇ ਕੇਰਾਂ ਲਿਜਾ ਕੇ ਬਾਹਲਾ ਲਵੇ ਨਾ ਮੋੜੀਂ, ਫਿਰ ਅੰਦਰ ਜੇ ਮੋੜੀ ਜਾਈਂ, ਉਰੇ ਤੇ ਪਿੱਛੇ ਮੋੜੀ ਜਾਈਂ। ਫੇਰ ਪਿਆ ਹੋਇਆ ਸਾਰਾ ਕੁਛ, ਬਸ 1600 ਚੱਕਰ ਤੇ ਕਰ ਲੈ ਇਹਨੂੰ। 16 ਤੇ।
ਲਓ ਜੀ, ਸੁਹਾਗਾ ਵੱਜ ਗਿਆ ਹੁਣ। ਹੁਣ ਆਪਾਂ ਪਾਉਣ ਚੱਲੇ ਆਂ ਤਵੀਆਂ। ਤਵੀਆਂ ਪਾ ਕੇ ਫਿਰ ਤਵੀਆਂ ਫੇਰਨੀਆਂ ਆਪਾਂ ਨੇ ਸਾਰੇ ਵਿੱਚ। ਇੱਧਰ ਵੀ ਆ ਸੁਹਾਗਾ ਵੱਜਿਆ ਹੋਇਆ, ਕੱਲ੍ਹ ਮਾਰਤਾ ਸੀਗਾ ਬੇਬੀ ਨੇ। ਹੁਣ ਤਵੀਆਂ ਪਾ ਕੇ ਲੈ ਕੇ ਆਉਂਦੇ ਆਂ। ਲਓ ਜੀ, ਤਵੀਆਂ ਪਾ ਲਈਆਂ ਹੁਣ ਆਪਾਂ ਨੇ। ਹੁਣ ਆਪਾਂ ਤਵੀਆਂ ਨਾਲ ਵਾਹੁਣ ਚੱਲਦੇ ਆਂ। ਬਣੇ ਰਹੋ ਸਾਡੇ ਨਾਲ। ਆਓ ਤੁਹਾਨੂੰ ਦੇਖਦੇ ਆਂ ਤਵੀਆਂ ਨਾਲ ਕਿਵੇਂ ਵਾਹੁੰਦੇ ਆਂ ਅਸੀਂ। ਆ ਜਾਓ, ਚੱਲੀਏ। ਲਓ ਜੀ। ਹਿੱਸਾ ਵੀ ਖੋਲ੍ਹਣਾ ਪੈਣਾ।
ਖੋਲ੍ਹਦਾ, ਤੂੰ ਚੱਲ ਕਰ ਅੱਗੇ।
ਨਹੀਂ, ਨਹੀਂ, ਬਸ ਚੱਕਣਾ ਪੈਣਾ ਇਹ ਆਪਾਂ ਨੂੰ।
ਖਾਸਾ ਭਾਰੀ ਆ ਹਿੱਸਾ ਵੀ। ਇਹ ਪੈਨ
ਥੋੜ੍ਹਾ ਜਿਹਾ ਮੀਂਹ ਲੱਗ ਜਾਂਦਾ ਨਾ, ਸਾਰੀ ਡਲੀ ਦਾ ਸੁੱਕ ਜਾਂਦਾ।
ਹਾਂ, ਹੁਣ ਸੁੱਕ ਗਿਆ, ਸੁੱਕ ਗਿਆ, ਥੋੜ੍ਹੀ ਡਲੀ ਬਣ ਗਈ।
ਟਾਈਮ ਲੱਗ ਗਿਆ ਨਾ, ਤੈਨੂੰ ਪਤਾ ਹੀ ਹੈ ਕੰਮ ਦਾ।
ਹਾਂ, ਉਹਦੇ ਕਰਕੇ ਲੇਟ ਹੋ ਗਈ।
ਆਹ ਦੋ ਦਿਨ ਲੰਘ ਗਏ ਫਾਲਤੂ ਦੇ। ਹਾਂ। ਉੱਧਰ ਮੁੱਕ ਗਿਆ ਸੀ ਮੇਰਾ ਸੰਗਰਾਂਦ ਵਾਲੇ ਦਿਨ, ਮੈਂ ਸ਼ਾਮ ਨੂੰ ਇੱਥੇ ਤਿਆਰ ਕਰ ਦੇਣਾ।
ਹਾਂ, ਚੱਲ ਖੋਲ੍ਹ। ਚੱਲ। ਉਹੀ ਤਾਂ ਹੁਣ ਮੈਂ ਪਿੱਛੇ ਨੂੰ ਖਿੱਚਦਾ ਇਹਨੂੰ। ਫੜ।
ਇਹ ਤਾਂ ਵੀ ਨਰਮ ਨਿਕਲਦੇ ਨੇ ਨਾ।
ਹਾਂ।
ਹਾਂ, ਕਰਦਾ ਮੈਂ ਫੋਨ।
ਇਹ ਤਾਂ ਬਣਾ ਦਾਂਗੇ ਥੋੜਾ ਜਿਹਾ, ਬਸ ਥੋੜੀ ਬਾਤ ਬਾਤ। ਆਹ ਦੀ ਤਾਂ ਲੋੜ ਨਹੀਂ ਇਹਨੂੰ, ਹਨਾ?
ਹੈਂ? ਨਾ, ਹਲ ਨਹੀਂ, ਹਲ ਤੇ ਲੋੜ ਨਹੀਂ।
ਤੇ ਇਹਦੇ ਸਾਈਡਾਂ ਸੁਈਡਾਂ ਲਾ ਦਾਂਗੇ।
ਲਓ ਜੀ, ਅੱਜ ਦਾ ਕੰਮ ਸਾਡਾ ਮੁੱਕ ਗਿਆ ਹੁਣ। ਹੁਣ ਅਸੀਂ ਸਵੇਰੇ ਦੇਖਾਂਗੇ, ਹੁਣ ਹੋ ਗਿਆ ਹਨੇਰਾ, ਬਾਕੀ ਅਸੀਂ ਸਵੇਰੇ ਦੇਖਾਂਗੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਜੀ। ਆਪ ਦਾ ਬਹੁਤ ਬਹੁਤ ਧੰਨਵਾਦ, thank you.